ਦੇਖੋ, ਇਹਦਾ ਰੰਗ ਮੈਂ ਬਿਲਕੁਲ ਵਟਾਤਾ ਬੇਸਣ ਦਾ, ਬਹੁਤ ਜ਼ਿਆਦਾ ਕੁਰਕੁਰੇ। ਇਹ ਗੋਭੀ ਦੇ ਉੱਪਰੋਂ ਕੁਰਕੁਰੇ ਤੇ ਵਿੱਚੋਂ ਬਹੁਤ ਹੀ ਜ਼ਿਆਦਾ ਸੌਫਟ ਇਹ ਹੈਗੇ ਆ ਬਤਾਊਆਂ ਦੇ ਪਕੌੜੇ ਤੇ ਕੁਰਕੁਰੇ ਕੁਰਕੁਰੇ ਗੋਭੀ ਦੇ ਪਕੌੜੇ। ਇਹਨਾਂ ਨੂੰ ਬਣਾਉਣ ਦਾ ਤਰੀਕਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਗੋਭੀ ਦੇ ਪਕੌੜੇ ਤੇ ਬਤਾਊਆਂ ਦੇ ਪਕੌੜਿਆਂ ਦੀ ਵੀਡੀਓ ਲੈ ਕੇ। ਵੀਡੀਓ ਤੇ ਬਣੇ ਰਹਿਣਾ, ਕਿੱਦਾਂ ਮੈਂ ਬੇਸਣ ਤਿਆਰ ਕਰਦੀ ਹਾਂ। ਤੁਸੀਂ ਜਿਵੇਂ ਜਿਵੇਂ ਮੈਂ ਤਿਆਰ ਕਰੂੰਗੀ, ਤੁਸੀਂ ਦੇਖਦੇ ਜਾਇਓ ਇਹਦੇ ਵਿੱਚ ਕਿਵੇਂ ਤਬਦੀਲੀ ਆਈ ਜਾਂਦੀ ਹੈ। ਬਹੁਤ ਹੀ ਘੱਟ ਪਾਣੀ ਪਾਇਆ ਮੈਂ ਪਹਿਲਾਂ। ਖੜਵੀਆਂ ਜਿਹੀਆਂ ਉਂਗਲੀਆਂ ਕਰਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਰਲਾ ਲੈਣਾ ਤੇ ਇਹਦੇ ਵਿੱਚ ਗੱਠ ਕੋਈ ਰਹਿਣੀ ਨਹੀਂ ਚਾਹੀਦੀ। ਜਿਵੇਂ ਜਿਵੇਂ ਮੈਂ ਤਿਆਰ ਕਰੂੰਗੀ, ਮੈਂ ਸਾਰੇ ਸਟੈਪ ਲਏ ਆ, ਤੁਸੀਂ ਦੇਖਿਓ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ ਕਿ ਬੇਸਣ ਆ ਜਿਹੜਾ ਕਿੱਦਾਂ ਤਿਆਰ ਹੋਣਾ ਚਾਹੀਦਾ, ਤਾਂ ਹੀ ਇਹ ਜਿਹੜੀ ਪਤਲੀ ਪਤਲੀ ਲੇਅਰ ਵਾਲੇ ਆ ਜਿਹੜੇ ਬਣਦੇ ਆ ਪਕੌੜੇ ਕੁਰਕੁਰੇ, ਉੱਪਰੋਂ ਪਤਲੀ ਲੇਅਰ ਕੁਰਕਰੀ ਹੋ ਜਾਂਦੀ ਆ ਤੇ ਵਿੱਚੋਂ ਸੌਫਟ ਹੁੰਦੇ ਆ, ਉਹ ਕਰੰਚੀਪਣ ਉੱਪਰੋਂ। ਐਦਾਂ ਉਂਗਲੀਆਂ ਤੁਸੀਂ ਮੇਰੀਆਂ ਦੇਖ ਰਹੇ ਆ ਕਿਵੇਂ ਮੈਂ ਖੁੱਲੀ ਜੀ ਪਰਾਤ ਲੈ ਲਈ ਆ ਤੇ ਐਦਾਂ ਫਿਰ ਮੈਂ ਪਹਿਲਾਂ ਖੜਮੀਆਂ ਉਂਗਲੀਆਂ ਨਾਲ ਤੇ ਫਿਰ ਐਦਾਂ ਹਥੇਲੀ ਨਾਲ। ਦੇਖੋ, ਇਹਦਾ ਰੰਗ ਮੈਂ ਬਿਲਕੁਲ ਵਟਾਤਾ ਬੇਸਣ ਦਾ। ਜਰਾ ਤੁਸੀਂ ਦੇਖੀ ਜਾਓ ਮੈਂ ਕਿੰਨਾ ਕੁ ਇਹਨੂੰ ਪਤਲਾ ਰੱਖਦੀ ਆ। ਬਿਲਕੁਲ ਵਾਈਟ ਰੰਗ ਹੋ ਰਿਹਾ। ਇੱਧਰ ਆਪਣੀ ਚਾਹ ਬਣ ਰਹੀ ਆ। ਮੈਂ ਕਿੱਦਾਂ ਘੋਲ ਤਿਆਰ ਕਰਦੀ ਆ, ਸਕਿੱਪ ਕਰੇ ਤੋਂ ਫਿਰ ਪਤਾ ਨਹੀਂ ਲੱਗਦਾ। ਇਹ ਦੇਖੋ ਕਿੰਨਾ ਸੋਹਣਾ ਘੋਲ ਆ ਤੇ ਮੈਂ ਅਜੇ ਹੋਰ ਵੀ ਥੋੜਾ ਪਾਣੀ ਪਾਉਣਾ ਇਹਦੇ ਵਿੱਚ ਤਾਂ ਕਿ ਉੱਪਰਲੀ ਕਰੰਚੀ ਲੇਅਰ ਬਣੇ ਆਪਣੀ। ਔਰ ਕਰੰਚੀ ਕਿਵੇਂ ਬਣਦੇ ਆ ਉੱਪਰਲੀ ਲੇਅਰ, ਅੱਗੇ ਵੀਡੀਓ 'ਚ ਦੇਖਿਓ ਮੈਂ ਕਿੱਦਾਂ ਤਲਦੀ ਆ ਇਹਨਾਂ ਨੂੰ। ਹਲਕਾ ਜਿਹਾ ਥੋੜਾ, ਬਿਲਕੁਲ ਥੋੜਾ ਪਾਣੀ ਦੀ ਲੋੜ ਆ, ਜਦ ਕਿ ਬੇਸ਼ੱਕ ਤੁਸੀਂ ਦੇਖ ਰਹੇ ਆ ਵੀਡੀਓ ਵਿੱਚ ਇੱਕ ਧਾਰ ਵਿੱਚ ਡਿੱਗ ਰਿਹਾ, ਪਰ ਮੈਨੂੰ ਫਿਰ ਵੀ ਥੋੜੀ ਜਿਹੀ ਜ਼ਰੂਰਤ ਹੋਈ। ਇਹ ਦੇਖੋ, ਚੈੱਕ ਕਰੋ, ਬਸ ਇੰਨੀ ਪਤਲੀ ਲੇਅਰ ਚਾਹੀਦੀ ਹੈ। ਇਹ ਮੈਂ ਚਾਰ ਇੰਚ ਦਾ ਅਦਰਕ, ਇੱਕ ਲਸਣ ਦੀ ਤੁਰੀ ਆ, ਉਹ ਤੁਸੀਂ ਦੇਖ ਰਹੇ ਆ, ਮੈਂ ਬਾਅਦ ਚੋਂ ਚੱਕ ਕੇ ਵੀ ਦਿਖਾਉਣੀ ਆ। ਤੇ ਡੇਢ ਕੁ ਚਮਚ ਮੈਂ ਸਾਬਤ ਧਨੀਆ ਤੇ ਪੰਜ ਛੇ ਲੈ ਲਈਆਂ ਹਰੀਆਂ ਮਿਰਚਾਂ। ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਲੈਣਾ ਕੁੰਡੀ ਦੇ ਵਿੱਚ। ਇਹ ਦੇਖੋ ਤੁਰੀ, ਇੱਕ ਤੁਰੀ ਲਸਣ ਦੀ ਪਾਈ ਆ ਮੈਂ, ਸਿਰਫ ਇੱਕ ਤੁਰੀ। ਹਲਕੀ ਜਿਹੀ ਖੁਸ਼ਬੂ ਆਉਣੀ ਚਾਹੀਦੀ ਹੈ ਇਹਦੀ, ਨਾ ਕਿ ਆਪਾਂ ਨੇ ਇਹਨੂੰ ਸਬਜ਼ੀ ਦੀ ਤਰ੍ਹਾਂ ਪਾਉਣਾ ਹੈ। ਐਦਾਂ ਕਰਕੇ ਇਹਨੂੰ ਕੁੱਟ ਲੈਣਾ। ਫਿਰ ਮੈਂ ਦੋਨੇ ਹੱਥ ਲਗਾ ਕੇ ਥੋੜਾ ਰਗੜ ਕੇ ਜੇ ਕੁੱਟਿਆ ਇਹਨੂੰ ਮਸਾਲੇ ਨੂੰ। ਜਿਵੇਂ ਜਿਵੇਂ ਮਸਾਲਾ ਕੁੱਟ ਹੁੰਦਾ ਅੱਗੇ ਫਿਰ ਮੈਂ ਥੋੜੇ ਥੋੜੇ ਸਟੈਪ ਲਏ ਆ। ਇਹ ਅੱਧ ਤੱਕ ਕੁੱਟ ਹੋ ਗਿਆ ਜਿਵੇਂ।
ਇੱਥੇ ਆਪਣਾ ਪੂਰਾ ਮਸਾਲਾ ਜਿਹੜਾ ਇਹ ਕੁੱਟ ਹੋ ਗਿਆ ਤੇ ਗਰਮ ਗਰਮ ਪਾਣੀ ਨਾਲ ਮੈਂ ਆਪਣੀ ਕੜਾਹੀ ਹੈ ਜਿਹੜੀ ਸਾਫ਼ ਕਰ ਲਈ। ਇੱਧਰ ਚਾਹ ਬਣ ਰਹੀ ਆ ਤੇ ਵੱਡੀ ਸਾਰੀ ਕੜਾਹੀ ਆ ਜਿਹੜੀ ਮੈਂ ਧਰ ਲਈ ਆ, ਕਿਉਂਕਿ ਆਪਣੇ ਪਕੌੜੇ ਅੱਜ ਕਾਫੀ ਆ। ਇਹ ਮੈਂ ਤੇਲ ਲੈ ਲਿਆ, ਪੌਣੇ ਦੋ ਲੀਟਰ ਦੀ ਸ਼ੀਸ਼ੀ ਹੈ ਇਹ ਮੇਰੀ, ਮੈਂ ਸਾਰਾ ਲੈ ਲਿਆ ਤੇਲ। ਤੇ ਇਹ ਆਪਾਂ ਨੇ ਮਸਾਲਾ ਜਿਹੜਾ ਕੁੱਟਿਆ ਸੀ ਉਹ ਚੰਗੀ ਤਰ੍ਹਾਂ ਰਲਾ ਲੈਣਾ। ਬੇਸਣ ਦਾ ਰੰਗ ਦੇਖੋ ਕਿੰਨਾ ਫਰਕ ਪੈ ਗਿਆ। ਹੁਣ ਇਹਨੂੰ ਦਸ ਕੁ ਮਿੰਟ ਹੋ ਗਏ ਕੁੱਟਦੇ ਕਟਾਉਂਦੇ। ਇਹ ਧਨੀਆ ਪਾਊਡਰ, ਬਰੀਕ ਧਨੀਆ ਪਾਊਡਰ ਆ, ਬੇਸ਼ੱਕ ਆਪਣੇ ਸਾਬਤ ਪਾ ਲਿਆ। ਇਹ ਹੈਗਾ ਆਮਚੂਰ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਨੇ ਅੱਧਾ ਕੁ ਚਮਚ ਹਲਦੀ ਦਾ ਲੈ ਲਿਆ। ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ, ਹਲਕੀਆਂ ਖੜਵੀਆਂ ਉਂਗਲੀਆਂ ਰੱਖ ਕੇ ਰਲਾ ਕੇ ਫਿਰ ਚੰਗੀ ਤਰ੍ਹਾਂ ਦੂਜੇ ਤਰ੍ਹਾਂ ਥੇਲੀਆਂ ਦੇ ਨਾਲ ਫਿਰ ਇੱਕ ਵਾਰੀ ਮਿਲਾ ਲੈਣਾ ਚੰਗੀ ਤਰ੍ਹਾਂ। ਹੁਣ ਦੇਖੋ ਪਹਿਲਾਂ ਨਾਲੋਂ ਗਾੜਾ ਹੋ ਗਿਆ, ਕਿਉਂਕਿ ਆਪਾਂ ਨੇ ਇਹਦੇ ਵਿੱਚ ਮਸਾਲਾ ਵੀ ਪਾ ਲਿਆ। ਇਸੇ ਕਰਕੇ ਮੈਂ ਇਹਨੂੰ ਪਹਿਲਾਂ ਮਤਲਬ ਥੋੜ੍ਹਾ ਪਤਲੇ ਰੁੱਖ ਵਿੱਚ ਰੱਖਿਆ ਸੀ, ਤੁਸੀਂ ਪਹਿਲਾਂ ਵੀ ਦੇਖਿਆ। ਇਹ ਹੁਣ ਦੇਖੋ ਜਿਵੇਂ ਜਿਵੇਂ ਇਹਦੀ ਪਰਤ ਆ ਕਿੱਦਾਂ ਗਿਰ ਰਹੀ ਆ, ਪਤਲੀ ਲੇਅਰ। ਇਹ ਥੋੜ੍ਹਾ ਜਿਹਾ ਆਪਾਂ ਨੇ ਫਿਰ ਕੁੰਡੀ ਵਾਲਾ ਵੀ ਪਾ ਲਿਆ ਤਾਂ ਇਹ ਸੈੱਟ ਹੋ ਜਾਊਗਾ ਜਿੰਨਾ ਆਪਾਂ ਨੂੰ ਪਤਲਾ ਚਾਹੀਦਾ। ਇਹ ਬਤਾਊਂ ਤੇ ਆਪਣੀ ਗੋਭੀ ਆ ਜਿਹੜੀ ਤਿਆਰ ਆ ਰੱਖੀ ਵੀ। ਇਹਨੂੰ ਕੋਈ ਮੈਂ ਉਬਾਲਾ ਨਹੀਂ ਦਿੱਤਾ ਗੋਭੀ ਨੂੰ, ਬਿਲਕੁਲ ਕੱਚੀ ਗੋਭੀ ਉੱਦਾਂ ਹੀ ਸਾਫ਼ ਕਰਕੇ ਜਿਵੇਂ ਆਪਾਂ ਸਿੰਪਲ ਠੰਡੇ ਪਾਣੀ 'ਚ ਧੋ ਲੈਂਦੇ ਉੱਦਾਂ ਧੋਤੀ ਆ। ਇਹ ਦੇਖੋ ਬਹੁਤ ਪਤਲੀ ਲੇਅਰ ਵਿੱਚ ਕੱਟੇ ਹੋਏ ਆ। ਇਹ ਹਲਕਾ ਠੰਡਾ ਰਹਿ ਗਿਆ ਆਪਣਾ ਤੇਲ, ਕੋਈ ਗੱਲ ਨਹੀਂ। ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਐਦਾਂ ਕਰਕੇ ਚਿਣ ਲੈਣਾ, ਜਿੰਨੇ ਆਪਣੇ ਪਕੌੜੇ ਆਪਾਂ ਨੇ ਬਤਾਊਂ ਦੇ ਪਕਾਉਣੇ ਆ। ਐਦਾਂ ਕਰਕੇ ਮੈਂ ਸਾਰੇ ਇਕੱਠੇ ਕਰਕੇ ਰੱਖ ਲਏ ਪਹਿਲਾਂ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ, ਤੁਸੀਂ ਅੱਗੇ ਵੀ ਦੇਖੋਗੇ ਵੀਡੀਓ, ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆਊਗਾ ਮੇਰਾ ਢੰਗ। ਮੈਂ ਉਮੀਦ ਕਰਦੀ ਹਾਂ ਵੀ ਮੈਂ ਕਿੱਦਾਂ ਬਣਾ ਰਹੀ ਹਾਂ ਪਕੌੜੇ ਤੇ ਤੁਸੀਂ ਪਸੰਦ ਕਰੋਗੇ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਹਾਈਪ ਵੀ ਕਰ ਦਿਓ ਚੈਨਲ ਨੂੰ। ਐਦਾਂ ਕਰਕੇ ਝਾੜ ਝਾੜ ਕੇ ਬਿਲਕੁਲ ਪਤਲੀ ਲੇਅਰ ਰੱਖਣੀ ਆਪਾਂ ਨੇ, ਮੋਟੀ ਨਹੀਂ ਰੱਖਣੀ। ਤੇ ਬੜੀ ਤੇਜ਼ੀ ਨਾਲ ਇਹ ਜਿਹੜੇ ਪਕੌੜੇ ਆਪਾਂ ਨੇ ਪਾਈ ਜਾਣੇ ਵਿੱਚ। ਆਪਣਾ ਤੇਲ ਆ ਜਿਹੜਾ ਹੁਣ ਪੂਰੀ ਤਰ੍ਹਾਂ ਗਰਮ ਹੋਇਆ ਹੋਇਆ, ਪਕੌੜਿਆਂ ਵਾਸਤੇ ਤਿਆਰ ਆ। ਆਪਾਂ ਨੇ ਇੱਕ ਪਕੌੜਾ ਪਹਿਲਾਂ ਪਕਾ ਕੇ ਦੇਖ ਲਿਆ। ਹੁਣ ਆਪਾਂ ਐਦਾਂ ਹੀ ਝਾੜ ਝਾੜ ਕੇ ਜਿੰਨੇ ਪਕੌੜੇ ਆਪਣੇ ਤੇਲ ਮੁਤਾਬਕ ਪੈ ਸਕਦੇ ਆ ਆਪਾਂ ਨੇ ਪਾ ਦੇਣੇ।
ਅੱਗੇ ਆਪਾਂ ਨੇ ਪਕਾਉਣੇ ਆ ਗੋਭੀ ਦੇ ਪਕੌੜੇ, ਤੇ ਉਹਨਾਂ ਨੂੰ ਮੈਂ ਕਿਹੜੇ ਢੰਗ ਨਾਲ ਤਲਦੀ ਆ ਉਹ ਤੁਸੀਂ ਦੇਖਦੇ ਰਹੋ, ਤਾਂ ਕਿ ਉਹਨਾਂ ਦੀ ਉੱਪਰਲੀ ਲੇਅਰ ਆ ਜਿਹੜੀ ਬਹੁਤ ਕਰੰਚੀ ਬਣ ਜਾਵੇ। ਐਦਾਂ ਹੀ ਇਹਨਾਂ ਦੀ ਵੀ ਲੇਅਰ ਆ ਜਿਹੜੀ ਬਹੁਤ ਕਰੰਚੀ ਆ। ਤੁਸੀਂ ਪਹਿਲਾਂ ਸਟਾਰਟਿੰਗ 'ਚ ਵੀਡੀਓ ਦੇ ਦੇਖਿਆ, ਇਹ ਵੀ ਪਕੌੜੇ ਆ ਜਿਹੜੇ ਬਹੁਤ ਜ਼ਿਆਦਾ ਸਵਾਦ ਬਣਦੇ ਆ। ਉੱਤੇ ਆਪਾਂ ਚਾਟ ਮਸਾਲਾ ਪਾ ਕੇ ਬਹੁਤ ਜ਼ਿਆਦਾ ਕੁਰਕੁਰੇ ਪਕੌੜੇ ਬਣਦੇ ਆ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਬਤਾਊਆਂ ਦੇ ਪਕੌੜੇ ਵੀ, ਵਿੱਚੋਂ ਬਹੁਤ ਜ਼ਿਆਦਾ ਸੌਫਟ ਟੇਸਟੀ। ਜੇ ਕਿਸੇ ਨੇ ਮੱਛੀ ਦੇ ਪਕੌੜੇ ਖਾਦੇ ਹੋਣ ਤਾਂ ਤੁਹਾਨੂੰ ਟੇਸਟ ਬਿਲਕੁਲ ਇਹ ਉਹੀ ਦੇਣਗੇ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਰੰਚੀ ਉੱਪਰਲਾ ਹਿੱਸਾ ਤੇ ਵਿਚਲਾ ਸੌਫਟ, ਬਹੁਤ ਜ਼ਿਆਦਾ ਟੇਸਟੀ ਬਣਦੇ ਆ ਇਹ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਹੈ ਤੇ ਕਮੈਂਟਸ ਵਿੱਚ ਦੱਸਣਾ ਤੁਹਾਡੇ ਕੋਲ ਕਿੱਦਾਂ ਬਣੇ। ਐਦਾਂ ਆਪਾਂ ਨੇ ਦੂਜਾ ਪੂਰ ਵੀ ਪਾ ਦੇਣਾ। ਬਸ ਐਨੇ ਕੁ ਪਕਾਉਣੇ ਆਪਣੇ, ਦੋ ਪੂਰ ਬਣ ਜਾਣੇ ਆਪਣੇ। ਬਿਲਕੁਲ ਪਤਲੀ ਲੇਅਰ ਝਾੜ ਝਾੜ ਕੇ ਬਸ ਐਦਾਂ ਪਾਈ ਜਾਣੇ ਆਪਾਂ ਨੇ। ਇਹ ਪਕੌੜੇ ਆ ਜਿਹੜੇ ਜਿੰਨਾ ਖਾਣ ਨੂੰ ਸਵਾਦ ਆ, ਉਨੇ ਹੀ ਆਪਾਂ ਆਪਣੇ ਹੱਥੀਂ ਆਪਣੇ ਘਰ ਬਣਾਉਂਦੇ ਆ ਤਾਂ ਉਨਾ ਹੀ ਜ਼ਿਆਦਾ ਆਪਾਂ ਧਿਆਨ ਰੱਖਦੇ ਆ ਵੀ ਹਾਂ ਆਪਾਂ ਨੇ ਆਪਣੇ ਹੱਥੀਂ ਬਣਾਏ ਆ। ਤੇ ਫਿਰ ਇਹ ਮੈਂ ਗੋਭੀ ਆ ਜਿਹੜੀ ਫਿਰ ਇਹਨੂੰ ਵੀ ਚੰਗੀ ਤਰ੍ਹਾਂ ਕੋਟ ਕਰ ਲੈਣਾ। ਹੁਣ ਇਹਦੇ ਤੇ ਵੀ ਆਪਾਂ ਨੇ ਮੋਟਾ ਬੇਸਣ ਨਹੀਂ ਚੜਾਉਣਾ, ਤੁਸੀਂ ਦੇਖਿਓ, ਬਸ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਜ਼ਰੂਰਤ ਮੁਤਾਬਕ ਆਪਾਂ ਨੇ ਬੇਸਣ ਦੇ ਮੁਤਾਬਕ ਗੋਭੀ ਜਿਹੜੀ ਹੋਰ ਵੀ ਕੱਟੀ ਹੋਈ ਆ ਉਨੀ ਪਾ ਲੈਣੀ। ਮੈਂ ਨੇੜੇ ਤੇ ਦਿਖਾਉਂਗੀ ਅੱਗੇ ਵੀਡੀਓ 'ਚ ਵੀ ਗੋਭੀ ਦੀ ਕੋਟਿੰਗ ਆ ਜਿਹੜੀ ਉੱਪਰ ਕਿੰਨੀ ਕੁ ਕਰੀ ਆ ਮੈਂ। ਵੀਡੀਓ ਤੇ ਬਣੇ ਰਹੋ ਤਾਂ ਕਿ ਤੁਸੀਂ ਸਾਰੀ ਵੀਡੀਓ ਆ ਜਿਹੜੀ ਧਿਆਨ ਨਾਲ ਦੇਖ ਸਕੋ। ਬੇਸ਼ੱਕ ਕਹਿਣ ਨੂੰ ਇਹ ਆ ਵੀ ਹਾਂ ਪਕੌੜੇ ਵਿੱਚ ਪਾਏ ਚਲੋ, ਪਰ ਇਹਦੇ ਨਾਲ ਦੇ ਟੇਸਟ ਦਾ ਸੱਚ ਅਲੱਗ-ਅਲੱਗ ਬਣਾਉਣ ਦਾ ਢੰਗ ਆ ਜਿਹੜਾ ਉਹ ਟੇਸਟ ਵੀ ਅਲੱਗ-ਅਲੱਗ ਕਰਦਾ। ਜੇ ਆਪਾਂ ਮੋਟਾ ਬੇਸਣ ਕਰਦੇ ਆ ਉਹਨਾਂ ਦਾ ਟੇਸਟ ਅਲੱਗ ਹੋਊਗਾ, ਤੇ ਜਿਹੜੀ ਕੋਟਿੰਗ ਦਾ ਇਹ ਜੇ ਇਹ ਬਹੁਤ ਫਰਕ ਆ, ਮਸਾਲਿਆਂ ਦਾ ਫਰਕ ਆ। ਆਪਾਂ ਨੇ ਮਸਾਲੇ ਬੇਸ਼ੱਕ ਜ਼ਿਆਦਾ ਨਹੀਂ ਵਰਤੇ, ਪਰ ਜਿੰਨੇ ਵੀ ਇਹ ਕੋਟਿੰਗ ਦੇਖੋ ਤੁਸੀਂ, ਤੇ ਬਣਨ ਤੇ ਬਾਅਦ ਵੀ ਚੈੱਕ ਕਰਿਓ ਆਪਾਂ ਨੇ ਇਹਨੂੰ ਕਿੰਨੀ ਵਾਰੀ ਤਲਣਾ ਹੈ, ਉਹ ਅੱਗੇ ਵੀਡੀਓ 'ਚ ਦੇਖਿਓ ਮੈਂ ਕਿੱਦਾਂ ਬਣਾਉਂਦੀ ਆ। ਐਦਾਂ ਮੈਂ ਕੋਲ ਜੇ ਕਰਕੇ ਆਪਣੀ ਪਰਾਤ ਫਿਰ ਇਹ ਪਾ ਤੇ ਬਸ ਦੋ ਦੋ ਕਰਕੇ ਮੁੱਠੀਆਂ ਦੇ ਵਿੱਚ ਲੈ ਕੇ, ਜਿੰਨੇ ਮੇਰੀ ਮੁੱਠੀ ਵਿੱਚ ਆਏ ਉੱਦਾਂ ਕਰ ਕਰਕੇ ਮੈਂ ਫਿਰ ਇਹਨਾਂ ਨੂੰ ਇੱਕਦਮ ਪਾ ਤਾ।
ਕਈ ਵਾਰੀ ਆਪਾਂ ਇੱਕ ਇੱਕ ਪਕੌੜੇ ਨੂੰ ਕਰ ਕਰਕੇ ਪਾਉਂਦੇ ਆ, ਮੋਟੀ ਲੇਅਰ ਰੱਖ ਲੈਂਦੇ ਆ ਉਹਦੀ ਉੱਪਰਲੀ, ਉਹਦਾ ਟੇਸਟ ਆ ਜਿਹੜਾ ਉਹ ਮਤਲਬ ਨਿਕਲ ਕੇ ਨਹੀਂ ਆਉਂਦਾ, ਉਹਨਾਂ ਬੇਸਣ ਦਾ ਜ਼ਿਆਦਾ ਟੇਸਟ ਹੁੰਦਾ ਉਹਦੇ ਤੇ। ਪਰ ਤੁਸੀਂ ਇਸ ਢੰਗ ਨਾਲ ਜ਼ਰੂਰ ਬਣਾ ਕੇ ਦੇਖਣਾ ਹੈ। ਇਹ ਆਪਾਂ ਨੇ ਪਹਿਲੀ ਵਾਰੀ ਤਲ ਲਏ, ਇਹਨਾਂ ਨੂੰ ਥੋੜ੍ਹਾ ਤੇਜ਼ ਰੱਖਣੀ ਅੱਗ, ਨਹੀਂ ਫਿਰ ਇਹ ਜ਼ਿਆਦਾ ਪੀ ਜਾਂਦੇ ਆ ਤੇਲ। ਅੱਗ ਆ ਜਿਹੜੀ ਕਾਫੀ ਤੇਜ਼ ਹੋਣੀ ਚਾਹੀਦੀ ਆ, ਬਿਲਕੁਲ ਘੱਟ ਅੱਗ ਨਹੀਂ ਹੋਣੀ ਚਾਹੀਦੀ, ਬਹੁਤ ਜ਼ਿਆਦਾ ਵੀ ਨਹੀਂ, ਮਤਲਬ ਮੀਡੀਅਮ ਤੋਂ ਜ਼ਿਆਦਾ ਹੋਣੀ ਚਾਹੀਦੀ ਅੱਗ। ਇਹ ਆਪਾਂ ਨੇ ਦੂਜਾ ਪੂਰ ਪਾ ਲਿਆ। ਆਪਾਂ ਨੇ ਇੱਕ ਵਾਰੀ ਇਹਨਾਂ ਨੂੰ ਹੋਰ ਤਲਣਾ ਹੈ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਜਾਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਚੈਨਲ ਨੂੰ ਹਾਈਪ ਵੀ ਕਰ ਦਿਓ। ਆਪਣੇ ਭੈਣ ਭਰਾਵਾਂ ਨਾਲ ਵੀਡੀਓ ਤੁਸੀਂ ਸ਼ੇਅਰ ਕਰ ਸਕਦੇ ਆ ਤੇ ਐਦਾਂ ਹੀ ਵਧੀਆ ਢੰਗ ਨਾਲ ਪਕੌੜੇ ਪਕਾ ਕੇ ਖਾ ਸਕਦੇ ਆ ਕੁਰਕੁਰੇ ਕੁਰਕੁਰੇ। ਹੁਣ ਆਪਾਂ ਨੇ ਹੱਥ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਏ, ਆਪਣੀ ਡੰਡੀ ਜੀ ਵੀ ਸਾਫ਼ ਕਰ ਲਈ ਉਹਦੀ, ਕਿਉਂਕਿ ਜਦੋਂ ਆਪਾਂ ਕਰਦੇ ਆ ਫਿਰ ਬਾਰ-ਬਾਰ ਹੱਥ ਧੋਣ ਨਾਲ ਨਾ ਇੱਕ ਵਾਰੀ ਤਾਂ ਹੀ ਪਹਿਲੀ ਕੋਟਿੰਗ ਆ ਜਿਹੜੀ ਉਹ ਚੰਗੀ ਤਰ੍ਹਾਂ ਤਲ ਕੇ ਦੂਜੇ ਤਰ੍ਹਾਂ ਆਰਾਮ ਨਾਲ ਤਲੇ ਜਾਂਦੇ ਆ। ਫਿਰ ਮੈਂ ਉਹ ਚੰਗੀ ਤਰ੍ਹਾਂ ਡੰਡੀ ਵਗੈਰਾ ਜੋ ਮੇਰੇ ਹੱਥਾਂ ਨਾਲ ਹੋਈ ਵੀ ਸੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈ ਤੇ ਬੜੇ ਆਨੰਦ ਨਾਲ ਤੇਜ਼ ਅੱਗ ਨਾਲ ਫਿਰ ਹੁਣ ਆਪਾਂ ਨੇ ਇਹਨਾਂ ਨੂੰ ਤਲ ਲੈਣਾ ਤਾਂ ਕਿ ਉੱਪਰਲੀ ਕੋਟਿੰਗ ਆ ਜਿਹੜੀ ਉਹ ਕੁਰਕਰੀ ਹੋ ਜਾਵੇ। ਇੱਥੇ ਅੱਗ ਆ ਜਿਹੜੀ ਆਪਣੀ ਹਲਕੀ ਨਹੀਂ ਹੋਣੀ ਚਾਹੀਦੀ। ਬਸ ਇਹਨਾਂ ਗੱਲਾਂ ਦਾ ਧਿਆਨ ਕਰਕੇ ਹੀ ਆਪਾਂ ਪਕੌੜੇ ਆ ਜਿਹੜੇ ਬਹੁਤ ਕੁਰਕੁਰੇ ਸਵਾਦ ਬਣਾ ਸਕਦੇ ਆ। ਬੇਸ਼ੱਕ ਸਿੱਧੇ ਤਲ ਕੇ ਪਕੌੜੇ ਬਣਾਏ ਜਾਂਦੇ ਆ, ਪਰ ਇਹਨਾਂ ਦਾ ਟੇਸਟ ਆ ਜਿਹੜਾ ਵੱਖ-ਵੱਖ ਹੱਥਾਂ ਦਾ ਵੱਖ-ਵੱਖ ਹੁੰਦਾ। ਬਾਕੀ ਮਸਾਲੇ ਜਿਵੇਂ ਆਪਾਂ ਤਿਆਰ ਕਰਦੇ ਆ, ਇਹ ਮੈਂ ਥੋੜ੍ਹਾ ਥੋੜ੍ਹਾ ਚਾਟ ਮਸਾਲਾ ਸਪ੍ਰਿੰਕਲ ਕਰਤਾ, ਐਦਾਂ ਥੋੜ੍ਹਾ ਥੋੜ੍ਹਾ ਬਰੂਰ ਜੇ ਦਿੱਤਾ ਚਾਟ ਮਸਾਲਾ ਤਾਂ ਕਿ ਇਹਨਾਂ ਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਹੋ ਜਾਵੇ। ਚਲੋ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ ਹੈ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਹੈ ਤੁਹਾਡੇ ਕੋਲੋਂ ਕਿੱਦਾਂ ਬਣੇ। ਆ ਹੁਣ ਆਪਾਂ ਪਕੌੜਾ ਇੱਕ ਤੋੜ ਕੇ ਦੇਖ ਲਈਏ। ਇਹ ਗੋਭੀ ਦੇ ਪਕੌੜੇ ਦੀ ਆਵਾਜ਼, ਆਹ ਦੇਖੋ ਬਤਾਊਂ ਦੇ ਪਕੌੜੇ ਦੀ ਆਵਾਜ਼। ਵਿੱਚੋਂ ਦੇਖੋ ਪਕੌੜਾ ਕਿੰਨਾ ਜ਼ਿਆਦਾ, ਜਿੰਨਾ ਇਹ ਦੇਖਣ ਨੂੰ ਓਨਾ ਹੀ ਟੇਸਟੀ ਆ। ਤੁਸੀਂ ਬਣਾ ਕੇ ਜ਼ਰੂਰ ਦੇਖਣੇ ਆ, ਮੈਨੂੰ ਕਮੈਂਟਸ ਵਿੱਚ ਦੱਸਣਾ ਹੈ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਚੈਨਲ ਨੂੰ। Cook with Jasvir ਚੈਨਲ ਤੇ ਬਣੇ ਰਹਿਣ ਲਈ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਚੈਨਲ ਨੂੰ ਕਰ ਲਓ ਹਾਈਪ। ਐਦਾਂ ਹੀ ਹੋਰ ਵੀਡੀਓ ਵਿੱਚ ਮਿਲਾਂਗੇ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਤੇ ਬਣੇ ਰਹਿਣ ਲਈ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਚੈਨਲ ਨੂੰ। Bye bye, thanks for watching.